ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਮਿੱਤਰੋ, ਇੱਕ ਵਧੀਆ ਅਪਡੇਟ ਲੈ ਕੇ ਆਏ ਅੱਜ। ਸਿਰੇ ਸਿਰੇ ਦੇ ਮੱਲ ਭਿੜਨਗੇ, ਬਹੁਤ ਜਗ੍ਹਾ ਤੇ ਸਿਰੇ ਦੇ kabaddi cup ਨੇ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ kabaddi ਦੀ ਹਰ ਇੱਕ ਨਵੀਂ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਤੇ ਨਾਲ ਹੀ ਮਿੱਤਰੋ, ਕਮੈਂਟ ਬਾਕਸਾਂ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦਿਆ ਕਰੋ। ਗੱਲ ਕਰਦੇ ਹਾਂ ਅੱਜ ਅਚਲ ਸਾਹਿਬ, ਜ਼ਿਲ੍ਹਾ ਗੁਰਦਾਸਪੁਰ 'ਚ ਲੱਗਣਗੀਆਂ ਰੌਣਕਾਂ ਮਿੱਤਰੋ। ਓਪਨ ਕਲੱਬਾਂ ਦੇ ਮੈਚ ਹੋਣਗੇ। ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ, ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਬੈਂਕਾ, ਬਾਬਾ ਬੁੱਢਾ ਸਾਹਿਬ ਜੀ ਕਬੱਡੀ ਕਲੱਬ ਰਮਦਾਸ, ਮਾਲਵਾ ਲਵਾਇਨ ਕਬੱਡੀ ਕਲੱਬ ਸ਼ੇਖ ਦੌਲਤ। ਉਰੇ ਮਿੱਤਰੋ ਨਾਥ ਹੋਰੀਂ ਕਹਿੰਦੇ ਅੰਬੇ ਹੋਰੀਂ, ਗੋਪੀ ਫਰੰਦੀਪੁਰੀ ਦਾ ਚੇਲਾ ਏਕਮ ਗੋਪੀ ਫਰੰਦੀਪੁਰੀਆ, ਚਿਰਾਗਦੀਨ ਮਈਆਂ ਵਾਲਾ, ਹੋਰ ਵੀ ਚੋਟੀ ਚੋਟੀ ਦੇ ਮੱਲ ਉਰੇ ਮਿੱਤਰੋ ਖੇਡਣਗੇ। ਐਨ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ, ਉਰੇ ਤਾਂ ਅੱਗ ਹੀ ਨਿਕਲੂ ਮਿੱਤਰੋ ਕੱਲ੍ਹ ਦੇ ਦਿਨ, ਅੱਗ ਹੀ ਨਿਕਲੂ ਮਿੱਤਰੋ ਅੱਜ ਦੇ ਦਿਨ। ਲਾਈਵ ਚੱਲੇਗਾ ਇਸਦਾ ਪੰਜਾਬ 7 ਟੀਵੀ ਤੇ। ਬਾਕੀ ਇਸ ਦੀਆਂ ਟੀਮਾਂ ਬਾਰੇ ਵੀ ਪ੍ਰੋਪਰ ਆਪਾਂ ਅਪਡੇਟ ਦੇਵਾਂਗੇ ਮਿੱਤਰੋ। ਮੋਹਨ ਕੇ ਹਠਾੜ, ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਇੱਥੇ ਵੀ ਅੱਠ ਕਲੱਬਾਂ ਦੇ ਮੈਚ ਹੋਣਗੇ, ਜਿੱਥੇ ਪਹਿਲਾ ਇਨਾਮ 51,000 ਆ ਤੇ ਦੂਸਰਾ ਇਨਾਮ 41,000 ਆ। ਉਰੇ ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ 32 ਇੰਚੀ ਵਧੀਆ ਕੰਪਨੀ ਦਾ LED ਨਾਲ ਮਾਨ ਸਨਮਾਨ ਹੋ ਗਿਆ ਮਿੱਤਰੋ। ਉਰੇ ਕਹਿੰਦੇ ਸੰਦੀਪ ਦੋਦੇ ਵਾਲਾ ਆਪਣੀ ਤਗੜੀ ਟੀਮ ਲੈ ਕੇ ਪੁੱਜੇਗਾ। ਬਹੁਤ ਸਿਰੇ ਦਾ kabaddi cup ਹੋਵੇਗਾ। ਤੇ ਨਾਲ ਹੀ ਪਿਪਲੀ, ਜ਼ਿਲ੍ਹਾ ਫਰੀਦਕੋਟ, ਜਿੱਥੇ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ ਮਿੱਤਰੋ, 32 ਟੀਮਾਂ ਖੇਡਣਗੀਆਂ। ਪਹਿਲਾ ਇਨਾਮ ਜਿੱਥੇ 41,000 ਰੱਖਿਆ ਗਿਆ ਤੇ ਦੂਸਰਾ ਇਨਾਮ 31,000 ਆ। ਬੈਸਟ ਰੇਡਰ ਤੇ ਜਾਫੀ ਲਈ 51 5100 ਦੀ ਨਗਦ ਰਾਸ਼ੀ ਹੋਵੇਗੀ। ਲਾਈਵ ਚੱਲੇਗਾ ਕਬੱਡੀ ਸਪੋਰਟਸ ਲਾਈਵ ਤੇ, ਜੋ YouTube ਦਾ ਚੈਨਲ ਹੈ। ਬਹੁਤ ਸਿਰੇ ਦਾ kabaddi cup ਹੋਵੇਗਾ ਮਿੱਤਰੋ। ਅਜਲੌਦ ਦੇ ਵਿੱਚ ਕਹਿੰਦੇ ਲੱਗਣਗੀਆਂ ਰੌਣਕਾਂ। ਨੇੜੇ ਸਮਰਾਲਾ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ, ਜਿੱਥੇ ਪਹਿਲਾ ਇਨਾਮ ਲੱਖ ਆ ਤੇ ਦੂਸਰਾ ਇਨਾਮ 75,000 ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ HF deluxe ਮੋਟਰਾਂ ਨਾਲ ਸਾਈਕਲਾਂ ਨਾਲ ਮਾਨ ਸਨਮਾਨ ਹੋਊਗਾ ਮਿੱਤਰੋ। ਐਨ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ। ਅੱਜ ਦੇ ਦਿਨ ਦਾ ਚੋਟੀ ਦਾ kabaddi cup ਆ। ਬਹੁਤ ਸਿਰੇ ਸਿਰੇ ਦੇ ਮੱਲ ਪਹੁੰਚਣਗੇ ਮਿੱਤਰੋ। ਟੀਮਾਂ ਵੀ ਤਕੜੀਆਂ ਬਣੀਆਂ ਨੇ। ਟੀਮਾਂ ਬਾਰੇ ਆਪਾਂ ਅਪਡੇਟ ਜ਼ਰੂਰ ਦੇਵਾਂਗੇ। ਚੈਨਲ ਦੇ ਨਾਲ ਜੁੜੇ ਰਹੋ। ਆਪਣਾ ਕਮੈਂਟ ਬਾਕਸਾਂ ਦੇ ਵਿੱਚ ਟੀਮਾਂ ਦੀ ਅਪਡੇਟ ਆਪਾਂ ਪਿੰਨ ਕਰ ਦੇਵਾਂਗੇ। ਅੱਜ ਦੇ ਦਿਨ ਦਾ ਸਿਰੇ ਦਾ kabaddi cup ਆ। ਤੇ ਨਾਲ ਹੀ ਵਜਨੀ ਕਬੱਡੀ ਖਿਡਾਰੀਆਂ ਲਈ ਮਾਨ ਬੀਬੜੀਆਂ 'ਚ ਵੀ ਲੱਗਣਗੀਆਂ ਰੌਣਕਾਂ, ਜਿੱਥੇ 72 ਕਿਲੋ ਤੇ 35 ਕਿਲੋ ਦੇ ਮੈਚ ਹੋਣਗੇ। 72 ਕਿਲੋ ਦਾ ਪਹਿਲਾ ਇਨਾਮ 11,000 ਆ ਤੇ ਦੂਸਰਾ ਇਨਾਮ 8000 ਆ। ਇੱਕ ਖਿਡਾਰੀ ਬਾਹਰੋਂ ਆ ਮਿੱਤਰੋ। ਤੇ ਨਾਲ ਹੀ ਕਬੱਡੀ 35 ਕਿਲੋ ਦਾ ਪਹਿਲਾ ਇਨਾਮ 3100 ਆ ਤੇ ਦੂਜਾ ਇਨਾਮ 2100 ਆ। 35 ਕਿਲੋ ਦੇ ਬੈਸਟਾਂ ਨੂੰ ਕੱਪ ਰੱਖੇ ਗਏ ਨੇ ਤੇ 72 ਕਿਲੋ ਦੇ ਬੈਸਟਾਂ ਨੂੰ ਜੂਸਰਾਂ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। kabaddi cup ਕਰਵਾਇਆ ਸਿੱਧੂ ਮੂਸੇਵਾਲਾ ਸੰਦੀਪ ਨੰਗਲ ਅੰਬੀਆਂ ਬਾਈ ਦੀ ਯਾਦ ਦੇ ਵਿੱਚ। ਨਾਲ ਹੀ ਮਿੱਤਰੋ ਪਿੰਡ ਭਲਾਈਆਣਾ ਸ਼੍ਰੀ ਮੁਕਤਸਰ ਸਾਹਿਬ, ਜਿੱਥੇ 26 ਕਿਲੋ ਤੇ 32 ਕਿਲੋ ਦੇ ਮੈਚ ਹੋਣਗੇ ਵਜਨੀ ਕਬੱਡੀ ਖਿਡਾਰੀਆਂ ਦੇ। 26 ਕਿਲੋ ਦਾ ਪਹਿਲਾ ਇਨਾਮ ਜਿੱਥੇ 3100 ਤੇ ਦੂਸਰਾ ਇਨਾਮ 2100 ਆ। 2-2 ਕਿਲੋ ਦੇਸੀ ਘਿਓ ਦਿੱਤਾ ਜਾਊ। ਤੇ ਨਾਲ ਹੀ ਕਬੱਡੀ 32 ਕਿਲੋ ਦਾ ਇੱਕ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ 4100 ਆ ਤੇ ਦੂਸਰਾ ਇਨਾਮ 3100 ਰੱਖਿਆ ਗਿਆ ਮਿੱਤਰੋ। ਬੈਸਟਾਂ ਨੂੰ ਉਰੇ ਵੀ ਦੇਸੀ ਘਿਓ ਦਿੱਤਾ ਜਾਊਗਾ। ਬਾਕੀ ਮਿੱਤਰੋ, ਜੇਕਰ ਆਪਣੀ ਅਪਡੇਟ ਤੁਹਾਨੂੰ ਵਧੀਆ ਲੱਗਦੀ ਆ ਤਾਂ ਆਪਣਾ ਸੁਝਾਅ ਜ਼ਰੂਰ ਦਿਆ ਕਰੋ। ਸਾਰੇ ਮੇਰੇ ਵੀਰ ਕਬੱਡੀ ਪ੍ਰਮੋਟਰ, ਸਾਰੇ ਕਬੱਡੀ ਖਿਡਾਰੀ ਤੇ ਕਮੇਟੀ ਵਾਲੇ ਵੀਰ ਜੋ ਇੰਨਾ ਉਪਰਾਲਾ ਕਰਾ ਰਹੇ ਨੇ ਕਬੱਡੀ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਲੈ ਗਏ, ਸਾਰੇ ਜਿਉਂਦੇ ਵਸਦੇ ਰਹਿਣ। ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਲੈਨੇ ਅਲਵਿਦਾ, ਧੰਨਵਾਦ ਜੀ।